ਲਓ ਦੋਸਤੋ, ਛੋਟਾ ਟਰੈਕਟਰ ਨਵਾਂ ਟਰੈਕਟਰ ਦੇ ਸ਼ੌਕੀਨਾਂ ਵਾਸਤੇ ਆ ਗਿਆ। DI Sonalika 35, 20 model, 438 rate ਆ ਜੀ। ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ। ਟਰੈਕਟਰ ਕੋਕਾ ਪੀਸ ਆ ਜੀ। ਸਿਕੰਦਰ 39 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਆ ਜੀ। ਪਲੇਟਫਾਰਮ ਬਣਿਆ ਹੋਇਆ ਉੱਤੇ, ਦੇਖੋ ਤੁਸੀਂ, ਪੂਰਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਜੀ। DI ਦੇ ਵਿੱਚ ਨਵਾਂ ਮਾਡਲ ਦਾ ਨਵਾਂ ਟਰੈਕਟਰ ਆ ਜੀ, ਸੁਪਰ ਮਾਡਲ ਆ ਜੀ ਟਰੈਕਟਰ, ਹਰਿਆਣਾ ਨੰਬਰ ਹੈ ਜੀ। ਆਹ ਆ ਗਿਆ ਜੀ XT 744, ਇਹ ਹੈਗਾ 22 ਮਾਡਲ, 598 ਰੇਟ ਆ ਜੀ ਟਰੈਕਟਰ ਦੇ। ਇਹਦੇ ਵੀ ਕੀ ਕਹਿਣੇ ਆ ਜੀ, double clutch, double distributor, double pump, ਨਵਾਂ ਟਰੈਕਟਰ। ਏਜੰਸੀ 'ਚੋਂ ਜਿਹੜਾ 7 ਲੱਖ ਦਾ ਨਿਕਲਦਾ ਜੀ ਜਾਂ 8 ਲੱਖ ਦਾ ਨਿਕਲਦਾ, 8 ਲੱਖ ਦਾ ਪੈ ਜਾਂਦਾ ਸ਼ੋਰੂਮ ਰੇਟ ਤੋਂ ਬਾਅਦ, ਰੋਡ ਪ੍ਰਾਈਜ਼ ਕੁਛ ਪੈ ਜਾਂਦੇ ਜੀ, 8 ਵਾਂਗੂ ਪੈ ਜਾਂਦਾ। ਤੇ ਇਹ ਤੁਹਾਨੂੰ 5.5 ਪੁੰਜ ਦੇ ਘਰਾਂ 'ਚ ਬੰਦਾ ਦੇ ਦੂਗਾ, ਇੰਨਾ ਕੁ ਤਾਂ ਹੋ ਹੀ ਜਾਂਦਾ, 20,000 ਰੁਪਏ ਲੈਸ ਜੀ। ਟਰੈਕਟਰ ਬਹੁਤ ਸੋਹਣਾ ਜੀ, ਤਲਵੰਡੀ ਸਾਬੋ ਖੜਾ ਜੀ, ਕੁਲਵੀਰ ਦੀ ਮੰਡੀ 'ਚ, 1 ਨੰਬਰ ਪਲਾਟ ਜੀ। ਆਹ ਆ ਗਿਆ ਜੀ ਫੋਰਡ, ਸਿੱਧੂ ਮੂਸੇ ਵਾਲੇ ਦੀ ਫੋਟੋ ਆ ਜੀ ਉੱਤੇ ਲੱਗੀ ਇਹਦੇ। ਫੋਰਡ ਦੇ ਸ਼ੌਕੀਨਾਂ ਵਾਸਤੇ, ਕਿਸੇ ਵੀਰ ਨੇ ਤਿਆਰ ਕਰਾਉਣਾ ਹੋਵੇ ਟਰੈਕਟਰ। ਇਹਦਾ ਆਉਣ ਦੇ ਬੰਦੇ ਨੂੰ ਪ੍ਰਾਈਜ਼ ਪੁੱਛ ਕੇ ਦੱਸਦੇ ਆ ਜੀ, ਪ੍ਰਾਈਜ਼ ਨਹੀਂ ਇਹਦੇ ਉੱਤੇ ਲਾਇਆ ਜੀ। ਟਰੈਕਟਰ ਬਹੁਤ ਸੋਹਣਾ ਜੀ, ਸਾਫ਼ ਕਰ, ਜੇ ਕਿਸੇ ਨੇ ਤਿਆਰ ਕਰਾਉਣਾ ਹੋਵੇ। ਆਹ ਆ ਗਿਆ ਜੀ ਆਸ਼ਾ 95 ਮਾਡਲ, 1,47,000 ਰੇਟ ਹੈ ਜੀ ਇਹਦਾ। ਟਾਇਰ ਨਵੇਂ ਮਗਰਲੇ, ਮੂਹਰਲੇ ਹੈ ਨਹੀਂ, ਅੱਧੇ ਆ ਜੀ, ਘਟੇ ਹੋਏ ਆ ਜੀ ਮੂਹਰਲੇ ਟਾਇਰ ਤਾਂ। ਟਰੈਕਟਰ ਦਾ ਦੇਖੋ, ਪੇਂਟ ਕਿਤੋਂ ਟੱਚ ਨਹੀਂ ਹੋਇਆ ਟਰੈਕਟਰ, ਜਿਹੜਾ ਉੱਡਿਆ ਪੇਂਟ ਜਿਵੇਂ ਉੱਡਦਾ ਹੁੰਦਾ ਟਰੈਕਟਰਾਂ ਦਾ, ਉਵੇਂ ਆਸ਼ੇ ਦਾ ਉੱਡਿਆ ਹੋਇਆ ਪੇਂਟ ਆ, ਪਰ ਹੋਇਆ ਨਹੀਂ ਹੋਇਆ ਜੀ। ਬਹੁਤ ਸੋਹਣਾ ਟਰੈਕਟਰ ਆ ਜੀ।